ਗੱਲ ਉਸ ਖਬਰ ਦੀ ਕਰਦੇ ਹਾਂ ਜੋ ਲਗਾਤਾਰ ਸੁਰਖੀਆਂ 'ਚ ਬਣੀ ਹੋਈ ਹੈ ਗੱਲ ਉਸ ਮਾਂ ਦੀ ਕਰਦੇ ਹਾਂ ਜਿਸ ਨੇ ਆਪਣੇ ਹੀ ਪੁੱਤ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਤੇ ਫਿਰ ਇਹ ਉਸ ਦੀ লাশ ਨੂੰ ਆਪਣੇ ਨਾਲ ਹੀ ਲੈ ਕੇ ਘੁੰਮਦੀ ਰਹੀ ਜੀ ਹਾਂ ਇਹ ਪੂਰਾ ਮਾਮਲਾ ਵਾਕਈ ਹਿਲਾ ਕੇ ਰੱਖ ਦੇਣ ਵਾਲਾ ਹੈ ਅਤੇ ਹੁਣ ਇਸ ਮਾਮਲੇ 'ਚ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕਰ ਕਈ ਅਹਿਮ ਖੁਲਾਸੇ ਵੀ ਕੀਤੇ ਗਏ ਨਹੀਂ ਲੋ ਰਿਪੋਰਟ ਵੇਖੋ ਮੂਟੇ ਕਾਲੇ ਕਪੜੇ ਚ ਪੁਲਸ ਦੀ ਗ੍ਰਿਫਤ ਚ ਖੜੀ ਐ ਸਭ ਮਹਿਲਾਵਲੋਂ ਅ ਜੀ ਹਾਂ ਪੁਨਾ ਅਜੀ ਹੀ ਤਰੰਦ ਕੀ ਪਰਿਵਾਰ ਦਾ ਆਤਮ ਅੰਜਾਮ ਦਿੱਤਾ ਗਿਆ ਜਿਸਾਰੇ ਸੋਚ ਕੇ ਕਿਸੇ ਦੀ ਵੀ ਰੂਹ ਕੰਬ ਜਾਂਦੀ ਐਸ ਦੇ ਗੁਨਾਹ ਦੀ ਮਾਫੀ ਨਾ ਐਸ ਅਦਾਲਤ ਚ ਤੇ ਨਾ ਹੀ ਰੱਬ ਦੀ ਅਦਾਲਤ ਚ ਜ્યા ਐ ਸਭ ਮਹਿਲਾ ਤੇ ਇਲਜ਼ਾਮ ਲਗਾ ਕੇ ਕਿ ਅਸਨੇ ਆਪਣੇ ਮਾਸੂਮ ਪੁੱਤਰ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਫੇਰ ਹੈ ਉਸ ਦੀ লাশ ਨੂੰ ਸੈਂਕੜੇ ਕਿਲੋਮੀਟਰ ਤੱਕ ਆਪਣੇ ਨਾਲ ਲੈ ਕੇ ਘੁੰਮਦੀ ਰਹੀ। ਜਾਂ ਇਸ ਸਬਹਲਾ ਦਾ ਨਾਮ ਹੈ ਸੂchna ਸੇ ਜਿਸ ਤੇ ਇਲਜ਼ਾਮ ਲੱਗੇ ਨੇ ਕਿ ਉਸ ਨੇ ਆਪਣੇ 4 ਸਾਲਾਂ ਬੇਟੇ ਦਾ ਕਤਲ ਕਰ ਦਿੱਤਾ। ਫਿਲਹਾਲ ਇੱਕ ਕੁਆ ਪੁਲਿਸ ਦੀ ਗ੍ਰਿਫਤ ਹੈ ਤੇ ਪੁਲਿਸ ਲਗਾਤਾਰ ਉਸ ਕੋਲ ਪੁੱਛਗਿੱਛ ਕਰ ਰਹੀ ਹੈ। ਪੁਲਿਸ ਦੇ ਪਿਆਰਨਾ ਮੁਤਾਬਕ ਹੈ ਸਰ ਮਲਜ਼ਮ ਮਹਿਲਾ ਨੇ ਕਥਿਤ ਤੌਰ ਤੇ ਪਹਿਲਾਂ ਕੁਆ ਚ ਆਪਣੇ ਪੁੱਤਰ ਦਾ ਕਤਲ ਕੀਤਾ। ਇਹ ਫਿਰ ਕਿਰਾਏ ਤੇ ਇੱਕ ਗੱਡੀ ਲੈ ਕੇ ਬੰਗਲੂਰੂ ਜਾਣ ਦੇ ਲਈ ਰਵਾਨਾ ਹੋ ਗਈ ਪੁਲਸ ਨੇ ਰਸਤੇ ਜਹੀ ਟੈਕਸੀ ਡਰਾਈਵਰ ਦੇ ਨਾਲ ਸੰਪਰਕ ਕਰਕੇ ਸੂਚਨਾ ਨਾਮ ਦੀ ਇਸ ਮਹਿਲਾ ਨੂੰ ਹਿਲਾਸਤ ਚ ਲੈ ਲਈ ਅਤੇ ਉਹਨਾਂ ਦੇ 4 ਸਾਲਾ ਪੁੱਤਰ ਦੀ ਲਾਸ਼ ਵੀ ਕਬਜ਼ੇ ਚ ਲੈ ਲਈ ਗਈ ਹੈ ਰਵੱਈਏ ਦੇ ਸਟਾਫ ਸੇ ਇੱਕ ਟੈਕਸੀ ਅਰੇਂਜ ਕਰਨੇ ਲਈ ਰਿਕੁਐਸਟ ਕੀਤਾ ਉਹਨਕੋ ਜਾਣਾ ਥਾ ਬੰਗਲੂਰ तो टैक्सी स्ट, होटल के स्टाफ ने यह पूछा कि बैंगलोर के लिए गोवा से फ्लाइट चीप रहेगा और टैक्सी ज्यादा महंगा पड़ेगा बट वो लेडी इंसिस्ट किया कि उनको टैक्सी चाहिए इमिडिएटली चेकआउट किया अपने लगेज टैक्सी में रखा टैक्सी होटल के स्टाफ ने अरेंज करके दिया इमीडिएटली होटल के लोगों ने पुलिस स्टेशन कलंगूट को इन्फॉर्म किया ड्राइवर लेडी को लेके जा रहे थे उनके मोबाइल नंबर होटल से मिला ड्राइवर से बात की ड्राइवर को ड्राइवर के फोन के थ्रू वो लेडी से भी बात की और ड्राइवर के बोला ड्राइवर से ये इन्फॉर्मेशन पास किया कि इमीडिएटली द हैज टू बी तो टेकन टू द नियरेस्ट पुलिस स्टेशन वह पता भी चला कि ये चित्रदुर्ग डिस्ट्रिक्ट में आई मंगला पुलिस स्टेशन के जो में थे कंसर्न एसपी से भी मैंने बात की और पीआईस के बीच में भी बातचीत हुआ ड्राइवर ने गाड़ी उस पुलिस स्टेशन में लेके गया पुलिस मुताबिक सूचना नॉर्थ गोवा एक किराए दे अपार्टमेंट 6 जनवरी को अपने चार साल पुत्र रहने आई ਉਸ ਨੂੰ ਦਾਅਵਾ ਕੀਤਾ ਕਿ ਇੱਥੇ ਕਰੀਬ 2 ਦਿਨ ਰਹਿਣ ਤੋਂ ਸੂਚਨਾ ਨੇ ਅਪਾਰਟਮੈਂਟ ਸਟਾਫ ਨੂੰ ਗੱਡੀ ਮੰਗਵਾਉਣ ਦੇ ਲਈ ਕਿਹਾ ਉਹ ਬੈਂਗਲੁਰੂ ਜਾਣ ਦੇ ਲਈ 8 ਜਨਵਰੀ ਦੀ ਸਵੇਰ ਨੂੰ ਰਵਾਨਾ ਹੋਈ ਪਰ ਇਕੱਲੀ ਜਿਸ ਤੋਂ ਬਾਅਦ ਸ਼ੱਕ ਪੈਣ ਤੇ ਸੂਚਨਾ ਦੇ ਜਾਣ ਤੋਂ ਬਾਅਦ ਜਦੋਂ ਇੱਥੋਂ ਦੇ ਮੁਲਾਜ਼ਮ ਇਸ ਅਪਾਰਟਮੈਂਟ ਤੇ ਦਾਖਲ ਹੋਏ ਤਾਂ ਉਹਨਾਂ ਨੇ ਅੰਦਰ ਲਾਲ ਰੰਗ ਦੇ ਨਿਸ਼ਾਨ 'ਤੇ ਉਹਨਾਂ ਨੂੰ ਲੱਗਾ ਕੇ ਫੋਟੋ ਇਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਕਿ आई मंगला पुलिस स्टेशन के स्टाफ से हमने रिक्वेस्ट किया कि एक बार तलाशी ले लो जब इनके लगेज ओपन करके देखा तो उसमें बच्चे का डेड बॉडी मिला जिस तरीके से डेड बॉडी मिला उससे एक टॉगनीजेबल ऑफेंस बनता है तो इमीडिएटली कलंगूट पुलिस स्टेशन ने होटल के सुपरवाइजर के कंप्लेंट में मर्डर का एफ रजिस्टर किया 302

ਜਾਣਕਾਰੀ ਮੁਤਾਬਕ ਮੁਲਜ਼ਮ ਮਹਿਲਾ ਤੇ ਉਸਦੇ ਮਲੇਸ਼ੀਆ ਰਹਿੰਦੇ ਪਤੀ ਵਿਚਾਲੇ ਕਾਫੀ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ। ਦੋਹਾਂ ਵਿਚਾਲੇ ਕਾਫੀ ਕਲੇਸ਼ ਰਹਿੰਦਾ ਸੀ। ਕੱਲ ਤਲਾਕ ਤੱਕ ਪਹੁੰਚੀ ਹੋਈ ਸੀ। ਐਸੇ ਦੇ ਚੱਲਦਿਆਂ ਮਹਿਲਾ ਕਾਫੀ ਤਣਾਅ 'ਚ ਰਹਿੰਦੀ ਸੀ। ਦੱਸਿਆ ਜਾ ਰਿਹਾ ਹੈ ਕਿ ਐਸੇ ਤਣਾਅ 'ਚ ਚੱਲਦੀਆਂ ਇਸ ਮਹਿਲਾ ਵੱਲੋਂ ਇਸ ਗੈਰਕਾਨੂੰਨੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਮਹਿਲਾ ਵੱਲੋਂ ਇਸ ਗੈਰਕਾਨੂੰਨੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੋ ਸਕਦਾ ਹੈ। ਫਿਲਹਾਲ ਮਾਮਲੇ 'ਚ ਪੁਲਿਸ ਸਿੱਟੇ ਗਾਈ ਦੇ ਨਾਲ ਜਾਂਚ ਕਰ ਰਹੀ ਹੈ। ਕਤਲ ਦੇ ਕਾਰਨਾਂ ਦਾ ਪਤਾ ਲਾਉਣ ਦੀ कोशिश कर रही देखना कि पुलिस मामले जांच तो बाद खुलासे करती है ब्यूरो रिपोर्ट पीडीसी न्यूज